ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Desi Fit Yodha ਤੇ। ਤੁਸੀਂ ਕਾਫੀ ਸਮੇਂ ਤੋਂ ਜਿਮ ਜਾ ਰਹੇ ਹੋ, ਪਰ ਫਿਰ ਵੀ ਤੁਹਾਡਾ ਭਾਰ ਨਹੀਂ ਵਧ ਰਿਹਾ। ਡਾਈਟ ਵੀ ਪੂਰੀ ਲੈ ਰਹੇ ਹੋ, ਪਰ ਫਿਰ ਵੀ ਭਾਰ ਨਹੀਂ ਵਧ ਰਿਹਾ। ਪੂਰਾ ਦਿਨ ਥੱਕਿਆ ਥੱਕਿਆ ਰਹਿੰਦੇ ਹੋ, ਐਨਰਜੀ ਨਹੀਂ ਰਹਿੰਦੀ ਤਾਂ ਨਾ ਕੋਈ ਤੁਹਾਡਾ ਕੰਮ ਕਰਨ ਨੂੰ ਜੀ ਕਰਦਾ ਹੈ ਤੇ ਪੂਰੀ ਬਾਡੀ ਥਕਾਵਟ ਨਾਲ ਭਰੀ ਰਹਿੰਦੀ ਹੈ। ਅੱਜ ਮੈਂ ਤੁਹਾਨੂੰ ਇੱਕ ਘਰੇਲੂ ਐਸਾ ਦੇਸੀ ਸ਼ੇਕ ਦੱਸਣ ਜਾ ਰਿਹਾ, ਜਿਸ ਨੂੰ ਯੂਜ਼ ਕਰਕੇ ਤੁਹਾਡੀ ਬਾਡੀ ਦਾ weight ਵੀ ਵਧਣਾ ਸ਼ੁਰੂ ਹੋਊਗਾ ਤੇ ਨਾਲ ਦੀ ਨਾਲ ਤੁਹਾਡਾ ਪੂਰਾ ਦਿਨ ਐਨਰਜੀ ਨਾਲ ਭਰਿਆ ਜਾਊਗਾ ਤੇ ਤੁਹਾਡੇ ਟੈਸਟੋਸਟੇਰੋਨ ਹਾਰਮੋਨ ਵੀ ਵਧਣਗੇ। ਉਹ ਸ਼ੇਕ ਬਣਾਉਣ ਦੇ ਲਈ ਤੁਹਾਨੂੰ 5 ਖਜੂਰਾਂ ਚਾਹੀਦੀਆਂ ਹਨ ਤੇ 12 ਬਦਾਮ ਤੇ ਨਾਲ 2 ਅੰਜੀਰ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਰਾਤ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦੇਣਾ ਹੈ। ਸਵੇਰ ਨੂੰ ਇਹਨਾਂ ਨੂੰ ਸਾਫ਼ ਪਾਣੀ 'ਚ ਧੋ ਕੇ ਇੱਕ ਗਲਾਸ ਦੁੱਧ ਦਾ ਪਾ ਕੇ ਇਹਨਾਂ ਚਾਰਾਂ ਚੀਜ਼ਾਂ ਦਾ ਤੁਸੀਂ ਸ਼ੇਕ ਬਣਾ ਲੈਣਾ ਹੈ ਤੇ ਇਹ ਸ਼ੇਕ ਤੁਸੀਂ ਸਵੇਰ ਨੂੰ ਨਾਸ਼ਤੇ ਦੇ ਵਿੱਚ ਲੈਣਾ ਹੈ। ਤੇ ਜਿਹੜੇ ਮੇਰੇ ਵੀਰ ਜਿੰਮ ਜਾਂਦੇ ਹਨ ਤੇ ਆਪਣਾ weight ਵਧੀਆ ਵਧਾਉਣਾ ਚਾਹੁੰਦੇ ਹਨ, ਉਹ ਵਰਕਆਊਟ ਤੋਂ ਬਾਅਦ ਵੀ ਇੱਕ ਇਸ ਦਾ ਸ਼ੇਕ ਲੈ ਸਕਦੇ ਹਨ। ਯਾਨੀ ਕਿ ਤੁਸੀਂ ਦਿਨ ਦੇ ਵਿੱਚ ਇੱਕ ਤੋਂ ਦੋ ਵਾਰ ਇਹ ਸ਼ੇਕ ਜ਼ਰੂਰ ਲੈਣਾ ਹੈ। ਇਸ ਨਾਲ ਤੁਹਾਡਾ weight ਵੀ ਬਹੁਤ ਜਲਦੀ ਵਧੂਗਾ ਤੇ ਤੁਹਾਡੀ ਪੂਰਾ ਦਿਨ ਬਾਡੀ ਦੇ ਵਿੱਚ ਐਨਰਜੀ ਰਹੂਗੀ, ਤੁਸੀਂ ਕੰਮਕਾਰ ਵੀ ਵਧੀਆ ਭੱਜ ਨੱਠ ਕੇ ਕਰੋਗੇ ਤੇ ਨਾਲ ਤੁਹਾਡੇ ਜਿਹੜੇ ਟੈਸਟੋਸਟੇਰੋਨ ਹਾਰਮੋਨ, ਜੋ ਕਿ ਮੈਨਸ ਲਈ ਬਹੁਤ ਜ਼ਰੂਰੀ ਹੁੰਦੇ ਨੇ, ਸੈਕਸੁਅਲ ਪਾਵਰ ਆਪਣੀ ਉਹਨਾਂ ਵੱਧਦੀ ਹੈ, ਉਹ ਵੀ ਵਧੂਗੀ। ਇਹੋ ਜਿਹੇ ਦੇਸੀ ਟਿਪਸ ਹੋਰ ਜਾਣਨ ਲਈ ਚੈਨਲ ਨੂੰ SUBSCRIBE ਕਰੋ Desi Fit Yodha ਤੇ ਵੀਡੀਓ ਨੂੰ LIKE ਕਰੋ ਤੇ SHARE ਕਰੋ।